ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਸ਼ਾ ਕਰਦੇ ਹਾਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਆਪਣੇ ਦੋਸਤਾਂ ਲਈ, ਆਪਣੀ ਆਡੀਅੰਸ ਦੇ ਲਈ ਬਹੁਤ ਸੋਹਣੀ ਕੋਠੀ ਬਹੁਤ ਸਸਤੇ ਰੇਟ ਦੇ ਵਿੱਚ ਲੈ ਕੇ ਆਏ ਹਾਂ ਜੀ। ਬਹੁਤ ਹੀ ਘੱਟ ਰੇਟ ਹੈ, ਬ੍ਰੈਂਡ ਨਿਊ ਕੋਠੀ ਇਹ ਬਣੀ ਹੋਈ ਹੈ, ਬਹੁਤ ਹੀ ਵਧੀਆ ਕੰਮ ਕੀਤਾ ਗਿਆ ਕੋਠੀ ਦੇ ਵਿੱਚ। ਆਪਾਂ ਸਭ ਤੋਂ ਪਹਿਲਾਂ ਜ਼ਰੂਰੀ ਜਾਣਕਾਰੀ ਦੇ ਦਿੰਦੇ ਹਾਂ, ਹਰ ਵੀਡੀਓ ਦੇ ਵਿੱਚ ਦਿੰਦੇ ਹਾਂ, ਤਾਂ ਕੁਝ ਸੈਕਿੰਡਾਂ ਦੇ ਵਿੱਚ ਜਾਣਕਾਰੀ ਇਹ ਦਿੰਦੇ ਹਾਂ ਕਿ ਜਿਨ੍ਹਾਂ ਪਰਿਵਾਰਾਂ ਨੇ ਆਪਾਂ ਤੋਂ ਪੰਜ ਲੱਖ, ਦਸ ਲੱਖ, ਵੀਹ ਲੱਖ, ਤੀਹ ਲੱਖ ਤੱਕ, ਚਾਲੀ ਲੱਖ ਤੱਕ ਕੋਠੀਆਂ ਦੀ ਡਿਮਾਂਡ ਕੀਤੀ ਸੀ, ਤਾਂ ਆਪਾਂ ਉਹ ਕੋਠੀਆਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦਿਖਾ ਚੁੱਕੇ ਹਾਂ ਜੀ। ਤੁਸੀਂ ਇਸ YouTube channel ਦੀ ਪਲੇਲਿਸਟ ਵਿੱਚ ਜਾ ਕੇ ਉਹ ਕੋਠੀਆਂ ਦੇਖ ਸਕਦੇ ਹੋ ਆਪਣੇ ਬਜਟ ਦੇ ਅਕੋਰਡਿੰਗ। ਜੇਕਰ ਤੁਹਾਨੂੰ ਪੰਜ, ਸੱਤ, ਦਸ ਲੱਖ, ਵੀਹ ਲੱਖ 'ਚ ਕੋਈ ਵੀ ਘਰ, ਕੋਠੀ ਪਸੰਦ ਆਉਂਦਾ ਤਾਂ ਆਪਾਂ ਉਹ ਤੁਹਾਨੂੰ ਕੋਠੀ ਜ਼ਰੂਰ ਦਿਖਾਵਾਂਗੇ ਅਤੇ ਜੇਕਰ ਤੁਹਾਨੂੰ ਕੋਠੀ ਪਸੰਦ ਆਉਂਦੀ ਹੈ ਤਾਂ ਤੁਹਾਡੇ ਤੁਹਾਨੂੰ ਉਸ ਕੋਠੀ ਦੀ ਚਾਬੀ ਵੀ ਲੈ ਕੇ ਦੇਵਾਂਗੇ। ਠੀਕ ਹੈ ਜੀ। ਅਤੇ ਜਿਹੜੇ ਪਰਿਵਾਰ ਕਿਰਾਏ 'ਤੇ ਬੈਠੇ ਹੋਏ ਨੇ, ਬਹੁਤ ਸਸਤੇ ਰੇਟਾਂ ਦੇ ਵਿੱਚ ਕੋਠੀਆਂ ਦੀ ਡਿਮਾਂਡ ਕਰਦੇ ਨੇ ਮਕਾਨਾਂ ਦੀ, ਤਾਂ ਉਹ ਵੀ ਆਪਾਂ ਦਿਖਾ ਚੁੱਕੇ ਹਾਂ ਜੀ। ਇਹ ਜ਼ਰੂਰੀ ਸੂਚਨਾ ਸਾਨੂੰ ਹਰ ਵੀਡੀਓ ਵਿੱਚ ਦੇਣੀ ਪੈਂਦੀ ਹੈ ਕਿ ਪੁਰਾਣੀ ਆਡੀਅੰਸ ਨੂੰ ਪਤਾ ਹੈ ਅਤੇ ਨਵੀਂ ਆਡੀਅੰਸ ਦੇ ਲਈ ਇਹ ਨਵੀਂ ਗੱਲ ਹੁੰਦੀ ਹੈ। ਬੈਂਕ ਲੋਨ 'ਤੇ ਆਪਾਂ ਜ਼ਿਆਦਾਤਰ ਕੋਠੀਆਂ ਦਿਖਾਉਂਦੇ ਹਾਂ ਜਿਨ੍ਹਾਂ 'ਤੇ ਬੈਂਕ ਲੋਨ ਵੀ ਹੋਇਆ ਹੋਵੇ ਆਲਰੇਡੀ, ਅਤੇ ਤੁਸੀਂ ਬੈਂਕ ਲੋਨ ਆਪਣੇ ਨਾਮ 'ਤੇ ਟਰਾਂਸਫਰ ਕਰ ਸਕਦੇ ਹੋ। ਚਲੋ ਹੁਣ ਆਪਾਂ ਇਸ ਵੀਡੀਓ ਦੀ ਜਾਣਕਾਰੀ ਸ਼ੁਰੂ ਕਰਦੇ ਹਾਂ ਜੀ। ਤੁਸੀਂ ਇਸ ਵੀਡੀਓ ਦੇ ਵਿੱਚ ਤਕਰੀਬਨ ਦੇਖ ਚੁੱਕੇ ਹੋ ਪੇਂਟ ਦਾ ਕੰਮ, ਵੁੱਡ ਦਾ ਕੰਮ, ਦਰਵਾਜ਼ਿਆਂ ਦਾ ਕੰਮ, ਫਲੋਰ 'ਤੇ ਮਾਰਬਲ ਦਾ ਕੰਮ, ਟਾਈਲਾਂ ਦਾ ਕੰਮ ਸਾਰਾ ਇਸ ਕੋਠੀ ਦੇ ਵਿੱਚ ਕੰਪਲੀਟ ਹੈ ਜੀ। ਅਤੇ ਪ੍ਰਾਈਸ ਬਹੁਤ ਘੱਟ ਰੱਖਿਆ, ਬਣਾਈ ਵੀ ਬਹੁਤ ਸੋਹਣੀ ਹੈ। ਤਾਂ ਆਪਾਂ ਸਭ ਤੋਂ ਪਹਿਲਾਂ ਇਸ ਦੀ ਜਗ੍ਹਾ ਦੱਸਦੇ ਹਾਂ। ਇਹ ਇਕਾਨਵੇਂ ਗਜ ਦੇ ਵਿੱਚ ਕੋਠੀ ਬਣੀ ਹੋਈ ਹੈ, ਦੋ ਬੈੱਡਰੂਮ, ਵਾਸ਼ਰੂਮ, ਕਿਚਨ ਅਤੇ ਡਰਾਇੰਗ ਰੂਮ ਹੈ ਜੀ। ਲੋਬੀ ਦਾ ਕੁਛ ਏਰੀਆ, ਪੌੜੀ ਬਣੀ ਹੋਈ ਹੈ। ਇਕਾਨਵੇਂ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਉਸ ਤੋਂ ਬਾਅਦ ਇਸ ਦਾ ਜੋ ਲੋਕੇਸ਼ਨ ਹੈ, ਲੋਕੇਸ਼ਨ ਧਿਆਨ ਨਾਲ ਸੁਣ ਰਹੇ ਹੋ, ਸਾਰੇ ਹੀ ਪੂਰੀ ਜਾਣਕਾਰੀ ਪੁੱਛਦੇ ਨੇ, ਲੋਕੇਸ਼ਨ, ਪ੍ਰਾਈਜ਼ ਅਤੇ ਕਿੰਨੇ ਗਜ ਵਿੱਚ ਹੋਈ ਬਣੀ ਹੋਈ ਹੈ। ਇਹ ਜ਼ਰੂਰੀ ਗੱਲਾਂ ਹੁੰਦੀਆਂ ਨੇ। ਤਾਂ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਜਗ੍ਹਾ ਦੱਸਤੀ ਹੈ, ਇਕਾਨਵੇਂ ਗਜ ਦੇ ਵਿੱਚ ਇਹ ਬਣੀ ਹੋਈ ਹੈ। ਉਸ ਤੋਂ ਬਾਅਦ ਲੋਕੇਸ਼ਨ ਹੁਣ ਦੱਸਾਂਗੇ, ਲੋਕੇਸ਼ਨ ਧਿਆਨ ਨਾਲ ਸੁਣ ਲਿਓ। ਜੇਕਰ ਤੁਸੀਂ ਧਿਆਨ ਨਾਲ ਲੋਕੇਸ਼ਨ ਨਹੀਂ ਸੁਣਦੇ ਤਾਂ ਕੋਲ ਕਰਕੇ ਸਾਰੇ ਪੁੱਛਦੇ ਨੇ, ਤਾਂ ਸਾਰਿਆਂ ਨੂੰ ਹੀ ਸਮਝਾਉਣੀ ਪੈਂਦੀ ਆ। ਜਿੱਦਾਂ ਤੁਸੀਂ ਲੁਧਿਆਣਾ ਸ਼ਹਿਰ ਵਿੱਚ ਤੁਸੀਂ ਜਾਣਦੇ ਹੋ ਚੰਡੀਗੜ੍ਹ ਰੋਡ ਹੈ ਜੀ, ਸਮਰਾਲਾ ਚੌਂਕ ਦੇ ਨਾਲ ਚੰਡੀਗੜ੍ਹ ਰੋਡ ਹੈ। ਚੰਡੀਗੜ੍ਹ ਰੋਡ ਜਿਹੜਾ ਚੰਡੀਗੜ੍ਹ ਨੂੰ ਜਾਂਦਾ ਸਮਰਾਲਾ ਚੌਂਕ ਦੇ ਨਾਲ। ਚੰਡੀਗੜ੍ਹ ਰੋਡ ਦੇ ਨਾਲ ਤੁਸੀਂ ਤਰਕੋਨੀ ਪਾਰਕ ਭਾਮੀਆਂ ਵੱਲੋਂ ਵੀ ਆ ਸਕਦੇ ਹੋ, ਭਾਮੀਆਂ ਰੋਡ ਵੱਲੋਂ ਵੀ ਆ ਸਕਦੇ ਹੋ, ਜਾਂ ਤੁਸੀਂ ਵੀਰ ਪੈਲਸ ਦੇ ਨਾਲੋਂ ਵੀ ਜੀ ਟੀ ਬੀ ਨਗਰ ਵੱਲੋਂ ਵੀ ਆ ਸਕਦੇ ਹੋ। ਤੇਤੀ ਫੁੱਟ ਰੋਡ ਇੱਥੇ ਕਾਫੀ ਫੇਮਸ ਹੈ। ਤੇਤੀ ਫੁੱਟ ਰੋਡ ਦੇ ਨਾਲ ਇਹ ਮੁੰਡੀਆਂ ਕਲਾਂ ਦੇ ਨਾਲ ਵੀ ਪੈ ਜਾਂਦੀ ਹੈ, ਭਾਮੀਆਂ ਰੋਡ 'ਤੇ ਵੀ ਕੋਠੀ ਪੈ ਜਾਂਦੀ। ਤੁਸੀਂ ਸਮਝ ਸਕਦੇ ਹੋ ਤੇਤੀ ਫੁੱਟ ਰੋਡ ਦੇ ਨਾਲ ਭਾਮੀਆਂ ਮੁੰਡੀਆਂ ਕਲਾਂ ਦੇ ਵਿੱਚ ਇਹ ਕੋਠੀ ਮੌਜੂਦ ਹੈ ਜੀ। ਠੀਕ ਹੈ ਜੀ। ਬਾਕੀ ਮੌਕੇ 'ਤੇ ਵਿਜ਼ਿਟ ਕਰਕੇ ਪਤਾ ਲੱਗ ਜਾਂਦਾ ਜੀ। ਉਸ ਤੋਂ ਬਾਅਦ ਪ੍ਰਾਈਸ ਬਹੁਤ ਘੱਟ ਰੱਖਿਆ, ਤੀਹ ਲੱਖ ਪੰਜਾਹ ਹਜ਼ਾਰ ਇਸ ਦਾ ਰੇਟ ਹੈ। ਬਾਕੀ ਮੌਕੇ 'ਤੇ ਘੱਟ ਵੱਧ ਹੋ ਜਾਊਗਾ। ਜੇਕਰ ਤੁਸੀਂ ਬੈਂਕ ਲੋਨ ਕਰਵਾਉਣਾ ਤਾਂ ਆਪਾਂ ਤੁਹਾਨੂੰ ਬੈਂਕ ਲੋਨ ਵੀ ਕਰਵਾ ਦੇਵਾਂਗੇ। ਅੱਗੇ ਆਉਣ ਵਾਲੇ ਸਮੇਂ ਵਿੱਚ ਹੋਰ ਸਸਤੀਆਂ ਕੋਠੀਆਂ ਦਿਖਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਫਰੈਂਡਸ ਫੈਮਿਲੀ ਨਾਲ ਸ਼ੇਅਰ ਕਰ ਲਿਓ। ਆਪਾਂ ਤੁਹਾਡੇ ਨਾਲ ਜੁੜੇ ਹਾਂ, ਤੁਸੀਂ ਸਾਡੇ ਨਾਲ ਜੁੜੇ ਰਹੋ। ਕੋਠੀਆਂ ਦੇਖਣ ਲਈ ਧੰਨਵਾਦ ਜੀ।